क्या नाम है आपका?
राकेश कुमार।
क्या हुआ? कौन से गांव में रहते हो?
पटिया में रहते हैं।
क्या काम करते हो?
काम नहीं करते।
क्या हुआ जी, आपको चोट कैसे लगी?
हम लोग खेलते रहे, खेलते वो लोग आके अचानक हम दोनों को मारने लगा।
किसने मारा?
वो थे 10-11 बंदे और दो तीन औरत थी और गए, हमको तो मुंह पर रुमाल बांध कर आए, वो लोग हमको पकड़ के मारने लगा। मारते मारते अडियाणा लाया, अडियाणा कर तुम लोग को बांध के फेंक देना।
कितने बंदे थे वो?
लगभग 11-12 थे, उसमें से तीन चार हैं और बाकी भाग गए।
तीन चार कहाँ पे हैं?
थाने में।
थाने वाले पकड़ के ले गए उनको?
हाँ।
आपको पीटा, आप अकेले ही थे जब? और भी किसी को चोट लगी है, आपको ही लगी है?
नहीं, हमको और उसको लगी है।
जी। क्या नाम है आपका?
आकाश जी।
कहाँ के रहने वाले हो?
पटिया के।
क्या मामला हुआ सर?
जी, मैं क्रिकेट खेल रहा था, मैं बॉल छत पे मार दिया था, तो मैं छत पे बॉल लेने गया था, तो एक बंदा आया था, तलवार लिया हुआ था, तो वो बोलता है नीचे आ, तो मैं तलवार देख के डर गया था और मैं घर में घुस गया था। तो वो आया और मुझे पकड़ के ले गया चौक पे, तो वहाँ पे पीटने लग गया। उसके बाद गाड़ी में बैठाया, फिर वहाँ पे मारा मूरा और वो बोलता है कि काट के फेंकवा दूंगा तेरे को, गले पे तलवार भी रखा था।
कितने आदमी थे वो?
10-15 लोग थे।
नहीं, आपको पीटा क्यों? कोई कारण तो पता होगा।
कह रहे थे वो सब कि लड़की लेके कोई भागा है, तो मुझे पकड़ लिए।
लड़की के बाद
हाँ जी, वो बोलते हैं तेरा नाम राकेश है, मैं बोला राकेश नहीं, मेरा नाम आकाश है, तब भी उन्होंने पकड़ लिया था मेरे को।
लड़की का कोई मामला नहीं है?
लड़की को पता नहीं कोई लेके भागा हुआ है, तो मेरे को उसका भाई।
आपको वैसे ही पीट दिया?
हाँ जी, उनको लगा कि मैं झूठ बोल रहा हूँ।
आप झूठ बोल रहे हो। आप कितने लोग थे जब खेल रहे थे?
मैं था, एक वो लड़का था, उसको पहले ही पकड़ा हुआ था, मेरे को तो बाद में पकड़ा उस बंदे ने, घूम के आया था वो उधर से।
10-12 मुंह लपेटे हुए थे इनके?
नहीं, एक बंदा आया था, मेरे को पकड़ के ले गया, 10, 12, 15 लोग के बस।
ਦੱਸੋ, ਨਾਮ ਦੱਸੋ।
ਹਾਂਜੀ, ਡਾਕਟਰ ਨਵਦੀਪ ਸਿੰਘ।
ਦੱਸੋ, ਲੜਾਈ ਝਗੜੇ ਦਾ ਮਾਮਲਾ ਕੀ ਹੈਗਾ ਸਾਰਾ?
ਹਾਂਜੀ, ਮੇਰੇ ਕੋਲ ਹੁਣੇ ਦੋ ਪਿੰਡ ਭੱਟੀਆਂ ਮਾਛੀਵਾੜੇ ਤੋਂ ਦੋ ਮਰੀਜ਼ ਆਏ ਆ, ਜਿਨ੍ਹਾਂ ਦਾ ਨਾਮ ਹੈਗਾ ਆਕਾਸ਼ ਤੇ ਰਾਕੇਸ਼। ਇੱਕ ਦੀ ਉਮਰ 17 ਸਾਲ ਹੈ, ਇੱਕ 18 ਸਾਲ ਦਾ ਲੜਕਾ।
ਤੇ ਕੀ ਹੈਗਾ ਜੀ, ਇਹਨਾਂ ਦੇ ਕਿੰਨੀ ਕੁ ਸੱਟ ਹੈਗੀ ਹੈ ਤੇ ਕਿੱਦਾਂ ਇਹਨਾਂ ਦਾ ਲੜਾਈ ਝਗੜਾ ਹੋਇਆ, ਪਤਾ ਲੱਗਿਆ?
ਇੰਜਰੀਜ਼ ਤਾਂ ਜ਼ਿਆਦਾ ਹੈਗੀਆਂ, ਸੂਚਰਸ ਅਸੀਂ ਕਰਤੇ ਆ, ਬਾਕੀ ਅੰਡਰ ਆਬਜ਼ਰਵੇਸ਼ਨ ਰੱਖਿਆ, ਬਾਕੀ ਪੈਂਡਿੰਗ ਰੱਖਿਆ ਐਕਸ-ਰੇ ਵਾਸਤੇ, ਕੱਲ੍ਹ ਹੋਣਗੇ ਸਵੇਰੇ।
ਜ਼ਿਆਦਾ ਸੀਰੀਅਸ ਇਹਨਾਂ ਦੇ ਵਿੱਚੋਂ ਕਿਹੜਾ ਹੈਗਾ?
ਸਰ, ਹਾਲੇ ਤਾਂ ਠੀਕ ਹੈਗੇ ਆ, ਬਾਕੀ ਰਿਪੋਰਟਿੰਗ ਤੋਂ ਬਾਅਦ ਦੱਸਾਂਗਾ ਕਿ ਇੰਜਰੀ ਰਿਪੋਰਟ ਕੀ ਆਈ ਹੈ।
ਕੋਈ ਦੱਸਿਆ ਇਹਨਾਂ ਨੇ ਵੀ ਕਿ ਲੜਾਈ ਝਗੜਾ ਕਿੱਦਾਂ ਹੋਇਆ, ਕਿੰਨੇ ਕੁ ਬੰਦੇ ਸੀ ਉਹ?
ਸਰ, ਇਹਨਾਂ ਨੇ ਇਹ ਕਿਹਾ ਕਿ ਪੱਟੀਆਂ ਮਤਲਬ ਅਨਨੋਨ ਬੰਦੇ ਆਏ, ਉਹਨਾਂ ਨੇ ਸਾਨੂੰ ਮਾਰਿਆ।
ਮੈਂ ASI Harvinder Singh, 112 number helpline ਥਾਣਾ ਮਾਛੀਵਾੜਾ ਸਾਹਿਬ ਵਿੱਚ ਤੈਨਾਤ ਹਾਂ। ਕੱਲ ਕਰੀਬ 3 ਕੁ ਵਜੇ ਕਿਸੇ ਰਾਹਗੀਰ ਦਾ ਫੋਨ ਆਇਆ, ਇੱਕ ਨਿਹੰਗ ਸਿੰਘ ਪ੍ਰਵਾਸੀ ਮਜ਼ਦੂਰਾਂ ਨਾਲ ਕੁੱਟਮਾਰ ਕਰ ਰਹੇ ਆ, ਜਿਸ ਤੇ ਮੈਂ ਤੁਰੰਤ ਮੌਕੇ ਤੇ ਪੁੱਜ ਕੇ ਜਦੋਂ ਭੱਟੀਆਂ ਵਾਲੇ ਪਿੰਡ ਪਹੁੰਚਿਆ ਤਾਂ ਉੱਥੇ ਨਿਹੰਗ ਸਿੰਘਾਂ ਦੇ ਆਪਣੇ ਕਬਜ਼ੇ ਦੇ ਵਿੱਚ ਦੋ ਪ੍ਰਵਾਸੀ ਕੀਤੇ ਹੋਏ ਸੀ ਤੇ ਉਹਨਾਂ ਨੂੰ ਕੁੱਟਮਾਰ ਕਰ ਰਹੇ ਸੀ। ਇੱਕ ਹੋਰ ਤੀਸਰੇ ਲੜਕੇ ਦੀ ਭਾਲ ਕਰ ਰਹੇ ਸੀ ਐਸਟੀ ਫੈਕਟਰੀ ਦੇ ਅੰਦਰ। ਮੈਂ ਮੌਕੇ ਤੇ ਪੁੱਜ ਕੇ ਇਹਨਾਂ ਨਿਹੰਗ ਸਿੰਘਾਂ ਤੋਂ ਇਹ ਦੋ ਜਿਹੜੇ ਪ੍ਰਵਾਸੀ ਮਜ਼ਦੂਰ ਆ, ਇਹਨਾਂ ਨੂੰ ਛੁਡਵਾਇਆ ਅਤੇ ਨਿਹੰਗ ਸਿੰਘਾਂ ਨੂੰ ਮੌਕੇ ਤੇ ਕਾਬੂ ਕਰਕੇ ਥਾਣਾ ਮਾਛੀਵਾੜਾ ਸਾਹਿਬ ਵਿਖੇ ਲਿਆਂਦਾ। ਮਜ਼ਦੂਰਾਂ ਨੂੰ ਸਿਵਲ ਹਸਪਤਾਲ ਸਮਰਾਲਾ ਜਿਹੜਾ ਇਲਾਜ ਲਈ ਦਾਖਲ ਕਰਾਇਆ।
ਕੀ ਕਾਰਵਾਈ ਹੋਈ ਹੈ ਜੀ ਇਹਨਾਂ ਨੂੰ?
ਇਹ ਜਿਹੜੇ ਪ੍ਰਵਾਸੀ ਜ਼ਖਮੀ ਆ, ਇਹਨਾਂ ਦੇ ਬਿਆਨਾਂ ਦੇ ਆਧਾਰ ਤੇ ਜੋ ਬਣਦੀ ਕਾਰਵਾਈ ਆ, ਕਾਨੂੰਨ ਅਨੁਸਾਰ ਕੀਤੀ ਜਾਊਗੀ।
ਇਹ ਕਿੰਨੇ ਕੁ ਸੀਗੇ ਜਿਹੜੇ ਕੁੱਟਮਾਰ ਕਰਨ ਵਾਲੇ ਸੀਗੇ?
ਕੁੱਟਮਾਰ ਕਰਨ ਵਾਲੇ ਤਿੰਨ ਵਿਅਕਤੀ ਮੌਕੇ ਤੇ ਕਾਬੂ ਕੀਤੇ ਆ। ਪ੍ਰਵਾਸੀਆਂ ਦੇ ਦੱਸਣ ਮੁਤਾਬਕ ਇਹ 10 ਤੋਂ 12 ਵਿਅਕਤੀ ਸੀਗੇ।
ਤੇ ਬਾਕੀ ਦਾ?
ਬਾਕੀਆਂ ਦਾ ਪੁੱਛਗਿੱਛ ਜਾਰੀ ਆ।
ਠੀਕ ਹੈ।
ਬਰਾਨੇ ਪ੍ਰਤਾਪ ਪਤਾ ਲੱਗੂ ਹੋਰ।
ਕਿੱਥੋਂ ਦੇ ਬੰਦੇ ਜਿਹੜੇ?
ਇਹ ਚਮਕੌਰ ਸਾਹਿਬ ਦੇ ਕਹਿ ਰਹੇ ਆ ਵੀ ਚਮਕੌਰ ਸਾਹਿਬ ਦੇ ਵਿੱਚੋਂ ਕੋਈ ਕੁੜੀ ਲੜਕੀ ਭਜਾ ਕੇ ਲੈ ਗਏ ਤੇ ਇਹ ਆਪਣੇ ਤੌਰ ਦੇ ਉੱਤੇ ਆ ਕੇ ਭਾਲ ਕਰ ਰਹੇ ਸੀ। ਇਸੇ ਮਾਮਲੇ ਦੇ ਵਿੱਚ ਇਹਨਾਂ ਨੇ ਪ੍ਰਵਾਸੀ ਦੀ ਕੁੱਟਮਾਰ ਕੀਤੀ ਹੈ।